ਸਤਰਕ ਰਿਹਾ ਕਰੋ, ਸਾਵਧਾਨ ਰਿਹਾ ਕਰੋ। ਪਤਾ ਨਹੀਂ ਕਿਹੜੇ ਮੌਕੇ ਕਿਹੜਾ ਠੱਗ ਤੁਹਾਡੇ ਨਾਲ ਕਰ ਜਾਵੇ ਠੱਗੀ, ਕਿਉਂਕਿ ਠੱਗੀ ਦੇ ਨਵੇਂ-ਨਵੇਂ ਤਰੀਕੇ ਸੋਸ਼ਲ ਮੀਡੀਆ ਤੇ ਆਉਣੇ ਸ਼ੁਰੂ ਹੋ ਗਏ ਨੇ। ਤੁਹਾਨੂੰ ਦੱਸ ਦਈਏ ਕਿ ਠੱਗੀਆਂ ਇੰਨੀਆਂ ਜ਼ਿਆਦਾ ਤੇਜ਼ ਤਰਾਰ ਨੇ ਕਿ ਬੰਦੇ ਦੀਆਂ ਅੱਖਾਂ 'ਚ ਘੱਟਾ ਪਾਉਣਾ ਮੁਸ਼ਕਲ ਨਹੀਂ ਰਹਿ ਗਿਆ। ਅੱਜ ਕੱਲ੍ਹ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਠੱਗੀ ਮਾਰ ਕੇ ਠੱਗ ਨਿਕਲ ਜਾਂਦੇ ਨੇ ਪਤਲੀ ਗਲੀ। ਤੁਹਾਨੂੰ ਦੱਸ ਦਈਏ ਕਿ ਇਹ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ, ਗੁਰਦਾਸਪੁਰ ਦੇ ਭਾਗ ਸਿੰਘ ਰੋਡ ਕਪੂਰ ਇਲੈਕਟ੍ਰੋਨਿਕਸ ਤੋਂ ਨਿਕਲ ਕੇ ਆਈ ਹੈ, ਜਿੱਥੇ ਕਿ ਇੱਕ ਗ੍ਰਾਹਕ ਜੋ ਕਿ ਕਰੀਬ ਪੰਜਾਹ ਤੋਂ ਸੱਠ ਸਾਲ ਦੀ ਉਮਰ ਦਾ ਦੱਸਿਆ ਜਾ ਰਿਹਾ ਆ ਤੇ ਸਰਦਾਰ ਦੱਸਿਆ ਜਾ ਰਿਹਾ ਆ, ਦਾੜ੍ਹੀ ਨੂੰ ਠਾਠੀ ਬੰਨੀ ਹੋਈ ਸੀ, ਮੋਟਰਸਾਈਕਲ ਤੇ ਆਉਂਦਾ ਇੱਕ ਇੰਡਕਸ਼ਨ ਚੁੱਲ੍ਹਾ ਤੇ ਹੋਮ ਥੀਏਟਰ ਲੈ ਕੇ ਕਹਿੰਦਾ ਕਿ ਮੈਂ ਇਹਨਾਂ ਨੂੰ ਮੋਟਰਸਾਈਕਲ ਤੇ ਬੰਨ੍ਹ ਲਵਾਂ ਤੇ ਫਿਰ ਮੈਂ ਤੁਹਾਨੂੰ ਪੇਮੈਂਟ ਕਰਦਾ ਹਾਂ। ਦੁਕਾਨਦਾਰ ਉਡੀਕਦਾ ਰਹਿ ਜਾਂਦਾ ਹੈ ਕਿ ਇੱਕ ਮਾਰ ਕੇ ਸਰਦਾਰ ਜੀ ਹੋ ਜਾਂਦੇ ਨੇ ਗਾਇਬ। ਤੁਸੀਂ ਕੀ ਕਹਿਣਾ ਚਾਹੋਗੇ? ਠੱਗੀ ਦਾ ਇਹ ਤਰੀਕਾ ਅਲੱਗ ਹੀ ਹੈ ਨਾ, ਪਰ ਤੁਸੀਂ ਸਾਵਧਾਨ ਰਹੋ, ਸਤਰਕ ਰਹੋ, ਕਿਉਂਕਿ ਇਸ ਤਰ੍ਹਾਂ ਕਰਨ ਦਾ ਕਿਸੇ ਨੂੰ ਮੌਕਾ ਹੀ ਨਾ ਦਿਓ ਕਿ ਕੋਈ ਤੁਹਾਡੀਆਂ ਅੱਖਾਂ 'ਚ ਘੱਟਾ ਪਾ ਜਾਵੇ, ਤੁਹਾਨੂੰ ਹੀ ਬੇਵਕੂਫ ਬਣਾ ਜਾਵੇ ਬੈਠੇ ਬੈਠੇ ਦੁਕਾਨਦਾਰੀ। ਤੁਹਾਡੀ ਦੁਕਾਨਦਾਰੀ ਦੇ ਐਕਸਪੀਰੀਅੰਸ ਨੂੰ ਵੀ ਕਈ ਲੋਕ ਜਿਹੜੇ ਨੇ ਉਹ ਚੈਲੰਜ ਕਰ ਜਾਂਦੇ ਨੇ। ਐਕਸਪੀਰੀਅੰਸ, ਚੈਲੰਜ, ਤੁਸੀਂ ਆਪ ਹੀ ਸਿਆਣੇ ਹੋ। ਸਾਲਾਂ ਤੋਂ ਦੁਕਾਨਦਾਰ ਕਰਦੇ ਦੁਕਾਨਦਾਰਾਂ ਨੂੰ ਜਿਹੜਾ ਆ ਉਹ ਚਕਮਾ ਦੇ ਜਾਂਦੇ ਨੇ ਠੱਗ ਇਸੇ ਤਰ੍ਹਾਂ। ਕੀ ਕਹਿਣਾ ਚਾਹੋਗੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ। ਆਓ ਸੁਣਦੇ ਹਾਂ ਦੁਕਾਨਦਾਰ ਕੀ ਕਹਿੰਦਾ ਹੈ।
ਕੀ ਨਾਮ ਆਪਣਾ, ਕੀ ਕਿਹੜੀ ਦੁਕਾਨ ਆ ਔਰ ਕੀ
ਸਰ ਸਰ ਮੇਰਾ ਨਾਮ ਵਿਜੇ ਕਪੂਰ ਹੈ। ਸਾਡੀ ਦੁਕਾਨ ਹੈ ਲਾਇਬ੍ਰੇਰੀ ਰੋਡ ਦੇ ਉੱਤੇ ਕਪੂਰ ਇਲੈਕਟ੍ਰੋਨਿਕਸ। ਕਸਟਮਰ ਸਵੇਰੇ ਆਇਆ ਸੀਗਾ, ਉਹਨੇ ਇੱਕ ਹੋਮ ਥੀਏਟਰ ਲਿੱਤਾ, ਇੱਕ ਇੱਕ ਇੰਡਕਸ਼ਨ ਲਿੱਤਾ ਸੀ, ਤੇਰਾਂ ਹਜ਼ਾਰ ਚਾਰ ਸੌ ਪੰਜਾਹ ਰੁਪਏ ਦਾ ਸਮਾਨ ਹੈ। ਕਹਿੰਦਾ ਸੀ ਮੈਂ ਮੋਟਰਸਾਈਕਲ ਬੰਨ ਕੇ ਪੇਮੈਂਟ ਦਿੰਦਾ, ਬਾਅਦ ਚ ਕਿੱਕ ਮਾਰ ਕੇ ਦੌੜ ਗਿਆ, ਪੈਸੇ ਨਹੀਂ ਦੇ ਗਿਆ।
ਇਹ ਕਿੱਦਾਂ ਦਾ ਹੁਲੀਆ ਸੀ ਉਹਦਾ ਔਰ ਕਾਹਦੇ ਤੇ ਆਇਆ ਸੀ?
ਇੱਕ ਸਰਦਾਰ ਜੀ ਸਨ, ਉਮਰ ਕੋਈ ਸੀਗੀ ਉਹਨਾਂ ਦੀ ਅਹ, ਪੰਜਾਹ ਤੋਂ ਸੱਠ ਸਾਲ ਦੇ ਵਿੱਚ ਵਿੱਚ, ਤੇ ਦਾੜੀ ਨੂੰ ਪਟ ਅਹ, ਠਾਠੀ ਬੰਨੀ ਸੀ ਉਹਨੇ।
ਕਾਹਦੇ ਤੇ ਆਇਆ ਸੀ?
ਮੋਟਰਸਾਈਕਲ ਤੇ।
ਕਿਹੜਾ ਮੋਟਰਸਾਈਕਲ?
ਪਲਸਰ।
ਪਲਸਰ। ਦੇਖਿਆ ਕਿਹੜੇ ਰੰਗ ਦਾ, ਨੰਬਰ ਨੰਬਰ ਦੇਖਿਆ ਕੋਈ ਉਹਦਾ?
ਨਹੀਂ ਜੀ, ਨੰਬਰ ਨੂੰ ਨੋਟ ਕੀਤਾ ਜੀ।
ਕੋਈ ਕੈਮਰਾ ਨਹੀਂ ਹੈਗਾ ਇੱਥੇ?
ਸਰ, ਉਸ ਨੇ ਲਾਈਟ ਵਗੈਰਾ ਗਈ ਦੀ ਸੀਗੀ।
ਲਾਈਟ ਗਈ ਸੀ, ਕੈਮਰੇ ਔਨ ਨਹੀਂ ਸੀ।
ਹਾਂਜੀ ਹਾਂਜੀ ਹਾਂ।
ਤੇ ਕਿੰਨੇ ਕੁ ਦਾ ਸਮਾਨ ਸੀ ਉਹ?
ਤੇਰਾਂ ਹਜ਼ਾਰ ਚਾਰ ਸੌ ਪੰਜਾਹ ਰੁਪਏ ਦਾ।
ਕੀ ਕੀ ਸੀ?
ਇੱਕ ਹੋਮ ਥੀਏਟਰ ਸੀਗਾ, ਇੱਕ ਇੰਡਕਸ਼ਨ ਸੀਗਾ।
ਤੇ ਤੁਸੀਂ ਕੰਪਲੇਂਟ ਕੀਤੀ ਇਹਦੀ?
ਹਾਂਜੀ।
ਕੰਪਲੇਂਟ ਕੀਤੀ ਕਿਤੇ?
ਉਹ ਇੱਕ ਸੌ ਬਾਰਾਂ ਨੰਬਰ ਪਹਿਲੇ ਕੰਟਰੋਲ ਰੂਮ 'ਚ ਲਿਖਾਇਆ ਸੀ ਤੇ ਇੱਕ ਸੌ ਬਾਰਾਂ ਨੰਬਰ ਵਾਲਾ ਆਏ ਸੀ, ਪੁੱਛ ਕੇ ਚਲੇ ਗਏ ਨੇ। ਉਹ ਚੱਲਿਆ ਪੁਲਿਸ ਸਟੇਸ਼ਨ ਲਿਖਾਉਣ ਵਾਸਤੇ।